ਉਹਨੇ ਜਨਾਨੀ ਨੇ ਮੈਨੂੰ ਕਿਹਾ ਉਹ ਬੰਦਾ ਇੱਕ ਆਇਆ ਮੈਨੂੰ ਐਡਰੈਸ ਪੁੱਛਦਾ ਸੀ ਆ ਵੀ ਇਹ ਕਿਤੇ ਬਾਹਰ ਕਿਥੇ ਹੈ ਮੈਂ ਕਿਹਾ ਇੱਧਰ ਲੈ ਪਾਸੇ ਆਇਆ ਉਹਨਾਂ ਦਿਨ ਜਨਾਨੀ ਕਾ ਗਈ ਕਦੇ ਬਾਬਾ ਬੜਾ ਪਹੁੰਚੇ ਆਇਆ ਤੁਹਾਨੂੰ ਅਸੀਰਵਾਦ ਦਿੱਤਾ ਤੇ ਬਹੁਤ ਕੁਝ ਬਹੁਤ ਸ਼ਾਂਤ ਸੁਖ ਸ਼ਾਂਤੀ ਘਰ ਰਹਿੰਦੀ ਹੈ ਤੇ ਹੁਣ ਤੁਸੀਂ ਤੈਨੂੰ ਕਪੜਾ ਦੇਣਗੇ ਕਪੜਾ ਲੈ ਲਈ ਤੇ ਮੈਂ ਉਹਦੀ ਗੱਲ ਤੇ ਅਗ ਮੈਂ ਕਿ ਫੜਕ ਹੋਏਗਾ ਕੋਈ ਉਹਨੇ ਇਹਨੂੰ ਮੈਨੂੰ ਉਧਰ ਲੈ ਗਿਆ ਪਰੇ ਉਹਦੇ ਜੋਟਲ ਕੋਲੇ ਜੋਟੇ ਦੇ ਬਾਹਰ ਬੰਨੇ ਤੇ ਕਹਿੰਦਾ ਚਲ ਪਾਸੇ ਦੇ ਹੋ ਕੇ ਤਨਾਂ ਅਸੀਂ ਸ਼ੀਰਵਾਦ ਦੇਣੇ ਕਪੜਾ ਦੇਵਾਂਗਾ ਕਪੜੇ ਤੇ ਆਪਦਾ ਸਮਾਨ ਬਰੇਟੋ ਪੈਸੇ ਵੀ ਦੇ ਰਿਹਾ ਉਹ ਵੀ ਪਾ ਲੋ ਵਿੱਚ ਨਾ ਪੈਸੇ ਤਾਂ ਪਾਇੇ ਨਹੀਂ ਗੇ 300 ਰੁਪਏ ਪਾਏ ਸੀਗੇ ਤੇ ਬਾਕੀ ਉਹ ਸਮਾਨ ਮੇਰਾ ਕਹਿੰਦਾ ਤੂੰ ਆਪਦਾ ਕੋਲੇ ਲਾ ਲੋ ਨਾ ਇਹ ਤਾਂ ਤੂੰ ਬੰਨ ਕੇ ਮੰਦਰ ਚ ਰੱਖ ਦੇ ਗਏ ਗੱਲ ਚ ਪਾਇਆ ਸੀ ਕਿਸ ਤਰ੍ਹਾਂ ਕੀ ਚੂੜੀ ਵਾਚ ਪਾਈ ਸੀ ਮੈਂ ਨਹੀਂ ਜਿਹੜਾ ਲੈ ਕੇ ਗਿਆ ਸੋਨਾ ਸੀ ਤੇ ਸੋਨਾ ਸੀ ਕਿੰਨਾ ਸੋਨਾ ਸੀ 20 ਗ੍ਰਾਮ ਦੀ ਚੂੜੀ ਸੀ ਪੂਰੀ ਇੱਕ ਚੂੜੀ ਸੀ ਕੜੇ ਵਾਂਗ ਸੀ ਤੇ एक, एक सुख शांति रहेगी घर जाके पा लिया अच्छा। जो जनानी ने जनानी ने इस तरह लाल चलाई रखे कहुत पहुंचे सन से कितने मिलते हैं मैं ताप लाशीर्वाद चलो आप कटे लें चल के आशीर्वाद 15 ਮਿੰਟ ਕੱਢ ਦੇ ਦੀ ਗੱਲ ਬਾਤ 15 ਮਿੰਟ ਲਾਚ ਨਹੀਂ ਰੱਖਿਆ ਲਾਚ ਲਈ ਰੱਖਿਆ ਨਾ ਉਹਨੇ ਦੇਚ ਬੰਦਾ ਆ ਲੰਗੀ ਗਿਆ ਆਈ ਆ ਮੈਨੂੰ ਨਹੀਂ ਪਤਾ ਕਹਿੰਦੇ ਆਪਾ ਬਾਬਾ ਜੀ ਫੇਰ ਆ ਗਏ ਨੇ ਕਹਿੰਦੇ ਕਿ ਬਾਬੇ ਦਾ ਅਸ਼ੀਰਵਾਦ ਲਓ ਹਾਂ ਹਾਂ ਕਹਿੰਦੇ ਸੁੱਖ ਸ਼ਾਂਤੀ ਰਹਿੰਦੀ ਹੈ ਫਰਾਂ ਨਾ ਮਗਾ ਸੰ ਸੁੱਖ ਸ਼ਾਂਤੀ ਜਾਣ ਕੋਈ ਕਮੀ ਕਿਸੀ ਜੀ ਇਹ ਇਹ ਜਿਹੜੀ ਤੁਹਾਡੀ ਕਿੰਨੀ ਕੀਮਤ ਸੀ ਜਿਹੜਾ ਲੈ ਕੇ ਗਿਆ ਹੈ ਸਾਬਲਾ ਸਪੈਸ ਇੰਸਟਾਗ੍ਰਾਮ ਸੋਨਾ ਸੀ 7 7000 ਰੁਪਏ ਹੋਏਗਾ 10 ਮਿੰਨਾਂ ਦਾ ਪੈਸੇ ਵੀ ਸੀ ਨਹੀਂ ਪੈਸੇ ਨਹੀਂ ਸੀ ਕਦੇ 20 ਰੁਪਏ ਸੀ 20 ਨੇ ਪਾਏ ਸੀ 20 ਰੁਪਏ ਦੇ ਕਦ ਨੇ ਤੇ ਪਿਆ ਹੈ ਬੰਦਾ 20000 ਰੁਪਏ ਦਾ ਮੇਰੇ ਬਾਦ ਤੇੜਾ ਹੈ ਤੁਹਾਨੂੰ ਬੇਕੂਬ ਬਣਾ ਗਿਆ ਬੇਕੂਬ ਬਣਾ ਹੋਰ ਕੀ ਮੰਗਦੇ ਤੁਹਾਡੇ ਇਹੋ ਜਿਹੇ ਐਹੀ ਮੰਗੇ ਮੇਰੇ ਚੀਜ਼ਾਂ ਮੈਨੂੰ ਵਾਪਸ ਮਿਲਣੀਆਂ ਚਾਹੀਦੀਆਂ ਬੰਦੇ ਫਿਰ ਚਨੇ ਚਾਹੀਦੇ ਆ ਕਰ ਰਹੀ ਹੋਣੀ ਜੀ ਹਾਂਜੀ ਹੋਰ ਪਹਿਲਾਂ ਵੇਖੀ ਸੀ ਹੋਰ ਕਦੇ ਨਹੀਂ ਵੇਖੀ ਹੋ ਆਏ ਆਵਾਜ਼ਾਂ ਲੰਘੀ ਜਾਂਦੀ ਜਾਈ ਨੇ ਕਿਹਾ ਨਾ ਧਿਆਨ ਕਰ ਗੱਲਾਂ ਮਾਰਦੀ ਇਹ ਕੁੜੀਆਂ ਵੀ ਪਛਾਣਦੇ ਹੋ ਹਾਂ ਮੈਂ ਪਛਾਣ ਲਾਂ ਉਸੇ ਦੇ ਪਛਾਣ ਲਾਂਗੇ ਬੰਦੇ ਨੂੰ ਪਛਾਣ ਲਾਂਗੇ ਉਹਨੂੰ ਪਛਾਣਨ ਨੂੰ ਮੈਨੂੰ ਸਮਝ ਨਹੀਂ ਆ ਜਾਂਦਾ ਪਹਿਲਾਂ ਕਦੇ ਨਹੀਂ ਵੇਖੀ ਹਾਂਜੀ ਨਹੀਂ ਜੀ ਤਾਂ ਮੇਰੇ ਕੋਲ ਸਮਾਨ ਲੈਣ ਆਇਆ ਸੀ ਬ੍ਰੈਡ ਔਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਨਾਲ ਮੈਨੂੰ ਲੱਗਿਆ ਕੋਈ ਇਹਨਾਂ ਦੇ ਰਿਲੇਟਿਵ ਨੇ ਜਾਣ ਪਛਾਣਦੇ ਨੇ 15-20 ਮਿੰਟਾਂ ਅੰਨੀ ਗੱਲਾਂ ਮਾਰੀਆਂ ਉਦੋਂ ਕੋਈ ਬੰਦਾ ਆਇਆ ਬਾਬਾ ਬਣ ਕੇ ਉਹਨੇ ਆਂਟੀ ਨੂੰ ਅਸ਼ੀਰਵਾਦ ਦਿੱਤਾ ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ ਆਂਟੀ ਸਾਰਾ ਸੁਣਨਾ ਲੱਗ ਵੜਾਤਾ ਉਹਨਾਂ ਦਾ ਚੌਂਕ 'ਚ ਫੜਾਇਆ ਮੇਰੀ ਦੀ ਗਾਂ ਕਿਹਨੇ ਫੜਾਇਆ ਫਿਰ ਉਸ ਤੋਂ ਬਾਅਦ ਆਂਟੀ ਰੋਲਾ ਪਾਤਾ ਮੇਰਾ ਲੁੱਟੇ ਗੇ ਲੁੱਟੇ ਗੇ ਬਾਹਰ ਪਾ ਚੱਲੇ ਵੀ ਆਂਟੀ ਦਾ ਸੁਣਨਾ ਲੱਗ ਲੈ ਗਿਆ ਉਹ ਬੰਦੇ ਬੇਕੂਮ ਲਾ ਗਏ ਨੇ ਔਰ ਪਹਿਲਾਂ ਲਾਲਚ ਲਈ ਰੱਖਿਆ ਇੱਕ ਔਰਤੀ ਨਾਲ ਦੋ ਬੰਦੇ ਸੀ ਇੱਕ ਸਰਦਾਰ ਸੀ ਇੱਕ ਬਜ਼ੁਰਗ ਸੀ ਕੋਈ 60-65 ਸਾਲ ਦਾ ਹੁਣ ਬਾਬਾ ਬਣ ਕੇ ਬਾਬਾ ਬਣ ਕੇ ਆ ਜੀ ਹਾਂ ਜੀ ਹਾਂ ਬਿਲਕੁਲ ਬਿਲਕੁਲ ਯਾਨੀ 3 ਕੋ ਲੱਖ ਦਾ ਨੁਕਸਾਨ ਹੋਇਆ ਹੈ ਥਾਣੇ ਰਿਪੋਰਟ ਲਿਖਾ ਪੀ ਇਹਨਾਂ ਨੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ ਰੋਈਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ ਲੁੱਟਾਂ ਖੋਵਾਂ ਚੋਰੀਆਂ ਡਕਿਆ ਤੇ ਆਮ ਹੋ ਗਿਆ ਨੇ ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸੋ ਇਹ ਲੋ ਨਵੇਂ ਤਰੀਕੇ ਆ ਗਏ ਨੇ ਨਵੇਂ ਤਰੀਕੇ ਆ ਗਏ ਨੇ ਜੇ মিডিਆ ਨਾ ਹੋਵੇ ਤੇ ਬੇੜਾ ਗਰਕ ਹੋਏ ਪਤਾ ਨਹੀਂ ਚੱਲੇ ਵੀ ਕਿੰਨੇ ਨਕੀ ਠਕੀ ਹੋ ਰਹੀ ਹੈ ਮੈਂ ਕਹਿੰਨਾ ਵੀ ਕੋਈ ਠੱਲ ਬਣੀ ਚਾਹੀਦੀ ਹੈ ਪੁਲਿਸ ਜਾਵੇ ਤਾਂ ਕੀ ਨਹੀਂ ਕਰ ਸਕਦੀ ਵੀ ਆਮ ਲੋਕਾਂ ਨਾਲ ਗੱਲ ਹੋ ਗਈਆਂ ਨੇ ਜਿਹੜੇ ਲੁੱਟੇ ਹੋਏ ਕਾ